ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਤੇ Chardikala Diary Farm ਵਿੱਚ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ ਦੇ ਵਿੱਚ ਵੀਰ ਜੀ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਤਿੰਨ ਮੱਝਾਂ ਤੇ ਐਡਰੈਸ ਨੋਟ ਕਰ ਲਓ ਵੀਰ ਜੀ ਪਹਿਲਾਂ। ਨਾਮ ਹੈਗਾ ਜਸਕਰਨ ਸਿੰਘ, ਪਿੰਡ- ਮਹਿਮਦਪੁਰਾ, ਤਹਿਸੀਲ- ਅਜਨਾਲਾ ਤੇ ਜ਼ਿਲ੍ਹਾ- ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ। ਹਾਂਜੀ ਵੀਰ ਜੀ, ਇੱਕ ਹੱਥ ਜੋੜ ਕੇ ਬੇਨਤੀ ਹੈ ਵੀਰਾਂ ਭਰਾਵਾਂ ਅੱਗੇ ਸਾਰਿਆਂ ਅੱਗੇ ਜਿਹੜੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਵੀਰ ਜੀ ਇਹਨਾਂ ਵਿੱਚ ਇੱਕ ਮੱਝ ਸੂਈ ਆ ਨੀਲੀ ਦੀ ਤੇ ਦੋ ਮਈਆਂ ਚੰਗੇ ਵੱਡੇ ਰਿਕਾਰਡ ਵਾਲੀਆਂ, ਥੋੜ੍ਹੇ ਥੋੜ੍ਹੇ ਦਿਨਾਂ ਦੀਆਂ ਕੱਚੀਆਂ ਤੇ ਗੱਭਣਾਂ ਤਿਆਰ ਜੀ। ਤੇ ਕਰਦੇ ਹਾਂ ਆਪਾਂ ਗੱਲ ਵੀਰ ਜੀ ਪਹਿਲੇ ਨੰਬਰ ਵਾਲੀ ਮੱਝ ਦੀ। ਤੇ ਇਹ ਵੀਰ ਜੀ ਤਾਜ਼ੀ ਸੂਈ ਜੇ ਕੋਈ ਹਫ਼ਤੇ ਖੰਡ ਦੀ, ਮਗਰ ਮੈਂਹ ਦੇ ਕੱਟੀ ਜੇ ਤੇ ਢਾਲੀ ਮੈਂਹ ਜੇ ਵੀਰ ਜੀ। ਤੇ ਦੁੱਧ ਮੈਂਹ ਥੱਲੇ ਇਸ ਟਾਈਮ ਤਿਆਰ ਹੈਗਾ ਜੇ ਦਸ ਕਿਲੋ ਤਿਆਰ ਜੇ ਤੇ ਤਾਜ਼ੀ ਸੂਈ ਜੇ। ਜੀ ਆਪਾਂ ਖੋਲ੍ਹ ਕੇ ਤੁਹਾਨੂੰ ਵਿਖਾਉਂਦੇ ਹਾਂ ਮੱਝ। ਤੇ ਜੀ ਮੈਂਹ ਦੀ ਫੇਸ ਕੁਆਲਿਟੀ ਚੈੱਕ ਕਰੋ, ਦੋਵੇਂ ਅੱਖਾਂ ਬਿੱਲੀਆਂ, ਨੀਲੀ ਦੀ ਮੈਂਹ ਜੇ ਤੇ ਤੀਜਾ ਸੂਆ ਮੈਂਹ ਜੇ ਵੀਰ ਜੀ। ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਦੇਖੋ ਜੀ ਕਿੱਡੀ ਸਾਫ਼ ਜੇ, ਕੱਲਾ ਕੱਲਾ ਥਣ ਲੱਗਾ ਵਿਰਲਾਂ ਤੇ। ਮੈਂਹ ਵੀਰ ਜੀ ਆਈ ਮੈਂਹ ਆ ਵੀ ਨਹਾਉਣ ਧੋਣ ਵਾਲੀ, ਚਲੋ ਕੋਈ ਨਹੀਂ, ਲਾਈਟ ਬੰਦ ਹੋਣ ਕਰਕੇ ਨਵਾਈ ਨਹੀਂ ਗਈ ਮੈਂਹ। ਅੱਗੋਂ ਦੇ ਲਾਗੋਂ ਦੇ ਨੇੜੇ ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਵੀਰ ਜੀ, ਕਰੋ ਵੀਰ ਜੀ ਲੇਵੇ ਦੇ ਵੀਰ ਜੀ ਵੇਖੋ ਕਿੱਡੀ ਸਾਫ਼ ਮੱਝ ਆ। ਵੀਰ ਜੀ ਮੁੱਲ ਦਾ ਮੈਂਹ ਦੀ ਗੱਲ ਕਰੀਏ ਤੇ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਪਚਾਸੀ ਹਜ਼ਾਰ ਦੀ ਵੀਰ ਜੀ ਮੱਝ ਆਪਾਂ ਦੇ ਦਾਂਗੇ, ਹਾਂ ਨਾ ਹੀ। ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਛੋਟ ਛੱਪਾ ਹੋ ਜਾਊਗਾ। ਮੁੱਲ ਵੀਰ ਜੀ ਮੈਂਹ ਦਾ ਪਚਾਸੀ ਹਜ਼ਾਰ ਰੁਪਈਆ ਜੀ। ਬਹੁਤ ਹੀ ਅੱਗੋਂ ਵੀ ਥਣਾਂ ਦਾ ਵੇਖੋ, ਲੇਵੇ ਤੇ ਵੇਖੋ ਡੱਬ, ਨੀਲੀ 'ਚ ਮੈਂਹ ਦੀ ਵੀਰ ਜੀ, ਦੋਵੇਂ ਅੱਖਾਂ ਨੀਲੀਆਂ, ਮੈਂਹ ਦੀਆਂ ਬਿੱਲੀਆਂ ਜੀ। ਖੁਰ ਵੀ ਮੈਂਹ ਤੇ ਚਲੋ ਨਹਾਉਣ ਕਰਕੇ ਚਿੱਟੇ ਜੇ ਮਗਰਲੇ। ਤੇ ਦੂਜੇ ਨੰਬਰ ਤੇ ਆ ਗਈ ਵੀਰ ਜੀ, ਇਹ ਵੀ ਤੀਜਾ ਸੂਆ ਮੈਂਹ ਜੇ ਜੀ, ਚੰਗੇ ਰਿਕਾਰਡ ਵਾਲੀ ਮੈਂਹ ਜੇ। ਅਜੇ ਮੈਂਹ ਕੋਈ ਦਸ ਕੁ ਦਿਨ ਦੇ ਕਰੀਬ ਲੈ ਜਾਊਗੀ, ਪਰ ਲੇਵਾ ਮੈਂਹ ਵੀਰ ਜੀ ਚੰਗਾ ਭਰੂਗੀ। ਆ ਵੇਖੋ ਲੇਵਾ ਚੰਗਾ ਮੈਂਹ ਦਾ, ਕੱਦ ਕਾਠ ਵੀ ਵਜਨ ਵੀ ਚੰਗਾ ਮੈਂਹ ਦਾ ਵੀਰ ਜੀ। ਤੇ ਦੁੱਧ ਦਾ ਰਿਕਾਰਡ ਵੀਰ ਜੀ ਪਿਛਲੇ ਸੂਏ ਦਾ ਜਿੰਨਾ ਵੀਰਾਂ ਭਰਾਵਾਂ ਕੋਲ ਲਈ ਕਹਿੰਦੇ ਤੇਰਾਂ ਕਿਲੋ ਦੁੱਧ ਮੈਂਹ ਦਿੰਦੀ ਰਹੀ ਹੈ, ਬਾਰਾਂ ਤੇਰਾਂ ਕਿਲੋ। ਤੇ ਖੋਲ੍ਹ ਕੇ ਵਿਖਾਓ ਵੀਰ ਜੀ। ਸਾਹਿਬ ਵੀਰ ਜੀ ਮੈਂਹ ਸਿਰਫ ਹਫ਼ਤਾ ਖੰਡ ਸਾਂਭਣੀ ਪਊਗੀ। ਤੇ ਤੀਜਾ ਸੂਆ ਮੈਂਹ ਜੇ, ਥੋੜ੍ਹੀ ਹਫ਼ਤਾ ਖੰਡ ਮੈਂਹ ਸਾਂਭਣੀ ਪਊਗੀ ਜੀ। ਥਣਾਂ ਦਾ ਚੰਗਾ ਸਾਈਜ਼ ਤੇ ਗੈਪ ਵਧੀਆ ਜੇ ਤੇ ਲੇਵਾ ਵੀਰ ਜੀ ਅਜੇ ਲਊਗੀ ਕੋਈ ਅੱਠ ਦਸ ਦਿਨ। ਚੈੱਕ ਕਰੋ ਜੀ, ਵੇਖੋ ਚੰਗਾ ਖਲਾਰਾ ਬਹੁਤ ਜੇ ਲੇਵੇ ਦਾ, ਦੇਖੋ ਜੇ ਬਣੂ ਮੈਂਹ ਚੰਗੀ ਵੀਰ ਜੀ। ਆ ਵੇਖੋ ਬਣੂ ਚੰਗੀ ਮੈਂਹ ਵੀਰ ਜੀ।
ਮੋੜ ਲਓ, ਫੇਸ ਕੁਆਲਿਟੀ ਚੈੱਕ ਕਰੋ। ਚੰਗੀ ਵੀਰ ਜੀ, ਬੇਲ ਬੂਲ ਬੜੀ ਮੱਝ ਦੀ, ਬਿਲਕੁਲ ਪਤਲੀ ਚਮੜੀ ਦੀ। ਵੇਖੋ ਵੀਰ ਜੀ, ਇਹ ਅੱਠਾਂ ਦਿਨਾਂ ਨੂੰ ਮੈਂਹ ਵਿਖਾਊਗੀ ਆਪਣਾ ਆਪ। ਲੇਵਾ ਬਹੁਤ ਖੁੱਲ੍ਹਾ ਬਣਾਊਗੀ, ਝੋਲੀ ਬਹੁਤ ਵੱਡੀ ਮੱਝ ਦੀ। ਤੇ ਵੀਰ ਜੀ, ਮੁੱਲ ਦੀ ਗੱਲ ਕਰੀਏ ਆਪਾਂ ਇਹਦੀ ਮੱਝ ਦੀ, ਤੇ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਨੱਬੇ ਕਰ ਲਈਏ, ਪਚਾਸੀ ਕਰ ਲਈਏ, ਅੱਸੀ ਹਜ਼ਾਰ ਦੀ ਵੀਰ ਜੀ ਮੈਂ ਹਾਂ ਨਾ ਦੇ ਦਾਂਗੇ। ਵੀਰ ਜੀ, ਮੈਂ ਦਸਾਂ ਦਿਨਾਂ ਨੂੰ ਤਿਆਰ ਹੋ ਕੇ ਮੈਂ ਭਾਵੇਂ ਨੱਬੇ ਪਚਾਨਵੇਂ ਦੀ ਵੇਚ ਦਈਏ, ਜਿੱਡੀ ਤਕੜੀ ਮੈਂਹ, ਜਿੱਡੇ ਲੇਵੇ ਵਾਲੀ ਆ। ਹੁਣ ਜਿਹਨੇ ਵੀਰ ਭਰਾ ਨੇ ਸਾਂਭਣੀ ਕੋਈ ਹਫ਼ਤਾ ਖੰਡ, ਹੁਣ ਅੱਸੀ ਹਜ਼ਾਰ ਦੀ ਮੈਂਹ ਆਪਾਂ ਹਾਂ ਨਾ ਦੇ ਦਾਂਗੇ। ਤੇ ਵੀਰ ਜੀ, ਤੀਜੇ ਨੰਬਰ ਤੇ ਆ ਗਈ ਮੱਝ। ਵੀਰ ਜੀ, ਇਹ ਵੀ ਬਹੁਤ ਤਕੜੀ ਤੇ ਬਹੁਤ ਵੱਡੀ ਮੈਂਹ ਜੇ। ਤੇ ਇਹ ਵੀਰ ਜੀ ਮੈਂਹ ਕੋਈ ਘੱਟ ਤੋਂ ਘੱਟ ਵੀ ਕੋਈ ਵੀਹਾਂ ਪੰਜੀਆਂ ਦਿਨਾਂ ਤੱਕ ਲੈ ਜਾਊਗੀ ਵੀਰ ਜੀ। ਇਹ ਵੀ ਮੈਂਹ ਦਾ ਚੰਗਾ ਵੇਖੋ, ਥੱਲੇ ਝੋਲਾ ਲੇਵਾ ਚੰਗਾ ਖੁੱਲ੍ਹਾ ਜੇ, ਵਜਨ ਵੇਖੋ, ਲੇ ਬੇਲ ਵੇਖੋ ਵੀਰ ਜੀ। ਉਹ ਵੀਰ ਜੀ, ਮੈਂ ਜੀ ਕਿੱਡਾ ਵਜਨ ਕਰਦੇ ਆ, ਪੂਰੀ ਸਾਂਭੀ ਹਾਥੀ ਆ ਮੈਂਹ ਵੀਰ ਜੀ ਕਾਹਦੀ। ਖੋਲੋ, ਇਹ ਵੀ ਮੈਂਹ ਵਿਖਾਈਏ। ਇਹ ਵੀ ਵੀਰ ਜੀ ਮੈਂਹ ਕੋਈ ਵੀਹਾਂ ਪੰਜੀਆਂ ਦਿਨਾਂ ਤੱਕ ਤਿਆਰ ਹੋ ਜਾਊਗੀ ਮੈਂਹ। ਤੇ ਇਹਦਾ ਮੈਂ ਮੈਂਹ ਦਾ ਵੀਰ ਜੀ ਚੰਗਾ ਰਿਕਾਰਡ ਜੇ, ਕਹਿੰਦੇ ਚੌਦਾਂ ਪੰਦਰਾਂ ਕਿਲੋ ਵਾਲੀ ਮੈਂਹ ਜੇ। ਸਿਰਫ ਇਹ ਮੈਂਹ ਸਿਰਫ ਜਿਹੜੀ ਵੀਹ ਪੰਜੀ ਦਿਨ ਕੋਈ ਸਾਂਭਣੀ ਪੈਣੀ ਆ। ਬਾਕੀ ਚਲੋ ਗਾਂਹ ਵੀ ਚੰਗੀ ਬਾਹਰ ਆਉਣ ਡਈ ਆ। ਪਿੱਠ ਪੁੜਾ ਵੇਖੋ ਮੈਂਹ ਦਾ ਕਿੱਡਾ ਚੌੜਾ ਜੇ, ਵੇਖੋ ਜੀ। ਲੇਵਾ ਵੀਰ ਜੀ ਚੰਗਾ ਮੈਂ ਪੱਟਾਂ ਦੇ ਵਿੱਚ ਤਿਆਰ ਕਰਨਾ ਮੈਂਹ ਨੇ। ਵੇਖੋ ਤਿੱਪਣ ਮੈਂਹ ਬਹੁਤ ਪੋਲੀ ਆਈ, ਸਾਫ ਸੁਥਰੀ ਆਈ ਜੇ ਜੀ। ਇੰਨੇ ਕੁ ਦਿਨ ਖੜੂਗੀ, ਕੋਈ ਵੀਹ ਪੰਜੀ ਦਿਨ ਸ਼ਹਿਦ ਆਉਣ ਡਿਆ ਜੀ ਥਣਾਂ ਦੇ ਵਿੱਚ। ਫੇਸ ਕੁਆਲਿਟੀ ਚੈੱਕ ਕਰੋ, ਬੇਲ ਵੇਖੋ ਵੀਰ ਜੀ, ਪਿੱਠ ਬੜਾ ਚੌੜਾ ਬਹੁਤ ਆ। ਉਹ ਸਾਂਭਣੀ ਪਊ ਵੀਰ ਜੀ ਮੈਂਹ। ਬਾਕੀ ਮੈਂਹ ਜਿੱਦਣ ਤਿਆਰ ਹੋ ਗਈ, ਉਦਣ ਮੈਂਹ ਆਪਣਾ ਵਿਖਾਊਗੀ। ਕੋ ਪਤਲੀ ਚੰਮ ਦੀ ਬਿਲਕੁਲ ਮੈਂਹ ਜੀ। ਥਣ ਬਿਲਕੁਲ ਵੀਰ ਜੀ, ਥਣਾਂ ਦਾ ਚਾਰਾਂ ਦਾ ਭਾਵੇਂ ਵੀਰ ਭਰਾ ਕੋਈ ਇੱਥੇ ਆਣ ਕੇ ਆਪਣੇ ਤਿੱਪ ਕੇ ਖਰੇ, ਥਣ ਬਿਲਕੁਲ ਪੋਲੇ ਸਾਫ ਸੁਥਰੇ ਜੀ। ਤੇ ਪਾਸ ਕੀਤੀ ਹੋਈ ਹੈ ਮੈਂਹ। ਬਾਕੀ ਵੀਰ ਜੀ, ਜੇ ਵੀ ਮੈਂਹ ਤਿਆਰ ਹੋ ਜੇ ਕੋਈ ਵੀਹਾਂ ਪੰਜੀਆਂ ਦਿਨਾਂ, ਭਾਵੇਂ ਇਹਦਾ ਮੈਂਹ ਦਾ ਵੀ ਲੱਖ ਰੁਪਈਆ ਮੁੱਲ ਕਰ ਲਈਏ, ਸਵਾ ਲੱਖ ਕਰ ਲਈਏ। ਹੁਣ ਆਪਾਂ ਵੀਰ ਜੀ ਜਾਇਜ਼ ਹੀ ਮੁੱਲ ਕਰਾਂਗੇ। ਚਲੋ ਜਿੰਨੀ ਸਾਂਭਣੀ ਮੈਂਹ ਕਿਸੇ ਨੇ, ਜਾਇਜ਼ ਹੀ ਮੁੱਲ ਕਰਾਂਗੇ ਤੇ ਜਾਇਜ਼ ਹੀ ਆਪਾਂ ਦੇ ਦੇਣੀ। ਤੇ ਇਹਦਾ ਵੀਰ ਜੀ ਮੁੱਲ ਭਾਵੇਂ ਨੱਬੇ ਕਰ ਲਈਏ, ਪਚਾਸੀ ਕਰ ਲਈਏ, ਇਹ ਵੀਰ ਜੀ ਬਿਆਸੀ ਹਜ਼ਾਰ ਦੀ ਮੈਂਹ ਦੇ ਦਾਂਗੇ ਵੀਰ ਜੀ। ਹਾਂ ਨਾ ਹੀ ਇਹ ਵੀ ਮੈਂਹ ਅੱਸੀ ਹਜ਼ਾਰ ਦੀ ਹੋ ਜਾਊਗੀ, ਹਾਂ ਨਾ ਹੀ, ਭਾਵੇਂ ਕੋਈ ਵੀਰ ਭਰਾ ਆਹ ਲੱਲੇ, ਭਾਵੇਂ ਕੋਈ ਉਹ ਲੱਲੇ। ਹਾਂਜੀ, ਬਾਕੀ ਵੀਰ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਭਰਾਵਾਂ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।